26 ਜਨਵਰੀ ਯਾਨੀ ਕਿ ਗਣਤੰਤਰ ਦਿਵਸ ਵਾਲੇ ਦਿਨ ਬਾਬਾ ਸਾਹਿਬ ਦੀ ਪ੍ਰਤੀਮਾ ਦਾ ਅਪਮਾਨ ਕਰਨ ਵਾਲੇ ਮੁੰਡੇ ਦੀ ਕੋਰਟ ਦੇ ਵਿੱਚ ਪੇਸ਼ੀ ਹੋਈ ਹੈ। ਤਾਂ ਦੱਸ ਦਈਏ ਕਿ ਇਸ ਮੁੰਡੇ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜਿਸ ਦੇ ਵੱਲੋਂ ਕਿ 26 ਜਨਵਰੀ ਯਾਨੀ ਕਿ ਗਣਤੰਤਰ ਦਿਵਸ ਦੇ ਮੌਕੇ ਤੇ ਹੈਰੀਟੇਜ ਸਟਰੀਟ ਤੇ ਬਾਬਾ ਸਾਹਿਬ ਦਾ ਜਿਹੜਾ ਬੁੱਤ ਹੈ ਉਸ ਦੀ ਬੇਅਦਬੀ ਕੀਤੀ ਗਈ ਸੀ। ਤਾਂ ਇਸੇ ਮਾਮਲੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇਸ ਦੋਸ਼ੀ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ ਤਾਂ ਕੋਰਟ ਦੇ ਵੱਲੋਂ 5 ਦਿਨ ਦਾ ਰਿਮਾਂਡ ਦਿੱਤਾ ਗਿਆ। ਤਾਂ ਕਿਹਾ ਜਾ ਰਿਹਾ ਹੈ ਕਿ ਹੁਣ ਇੱਕ ਤਿਰੰਗੇ ਝੰਡੇ ਦਾ ਵੀ ਜ਼ਿਕਰ ਹੋ ਰਿਹਾ ਜੋ ਇਸ ਦੇ ਕਬਜ਼ੇ ਦੇ ਵਿੱਚ ਸੀ, ਇਸ ਦੇ ਵੱਲੋਂ ਉਸ ਨੂੰ ਵੀ ਅੱਗ ਲਾਈ ਜਾਣੀ ਸੀ। ਤਾਂ ਹੁਣ ਉਸ ਮਾਮਲੇ ਨੂੰ ਲੈ ਕੇ ਪੁਲਿਸ ਦਾ ਇਹ ਕਹਿਣਾ ਹੈ ਕਿ ਇਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਇਸ ਦੇ ਫਾਰਵਰਡ ਤੇ ਬੈਕਵਰਡ ਲਿੰਕ ਖੰਗਾਲੇ ਜਾ ਰਹੇ ਨੇ, Call Detail ਇਸ ਦੀ ਖੰਗਾਲੀ ਜਾ ਰਹੀ ਹੈ ਕਿ ਆਖਰ ਕੌਣ-ਕੌਣ ਇਸ ਦੇ ਸੰਪਰਕ ਦੇ ਵਿੱਚ ਸੀ, ਉਹ ਸਭ ਤੋਂ ਜਾਂਚ ਹੋ ਰਹੀ ਹੈ। 5 ਦਿਨਾਂ ਦੇ ਪੁਲਿਸ ਰਿਮਾਂਡ ਤੇ ਭੇਜਿਆ ਗਿਆ। ਦੱਸ ਦਈਏ ਕਿ ਇਸ ਦੋਸ਼ੀ ਤੋਂ ਪੁਲਿਸ ਦੇ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। 26 ਜਨਵਰੀ ਯਾਨੀ ਕਿ ਗਣਤੰਤਰ ਦਿਵਸ ਵਾਲੇ ਦਿਨ ਇਸ ਦੇ ਵੱਲੋਂ ਅੰਮ੍ਰਿਤਸਰ ਦੀ ਹੈਰੀਟੇਜ ਸਟਰੀਟ ਤੇ ਲੱਗੇ ਬਾਬਾ ਸਾਹਿਬ ਦੇ ਬੁੱਤ ਦੀ ਬੇਅਦਬੀ ਕੀਤੀ ਗਈ ਸੀ, ਜਿਸ ਤੋਂ ਬਾਅਦ ਕੀ ਕਿਹਾ ਜਾ ਰਿਹਾ ਹੈ ਕਿ ਇਸ ਮੁੰਡੇ ਦੇ ਕੋਲ ਇੱਕ ਹੋਰ ਤਿਰੰਗਾ ਵੀ ਰੱਖਿਆ ਹੋਇਆ ਸੀ ਜਿਸ ਨੂੰ ਇਸਨੇ ਅੱਗ ਲਗਾਉਣੀ ਸੀ। ਤਾਂ ਹੁਣ ਇਸ ਦੇ ਸਾਥੀ ਕੌਣ-ਕੌਣ ਸਨ, ਕਿਸ ਦੇ ਵੱਲੋਂ ਇਹ ਸਾਰਾ ਕੁਝ ਪਲਾਨ ਕੀਤਾ ਗਿਆ ਸੀ, ਤਾਂ ਇਸ ਦੀਆਂ ਜਿਹੜੀਆਂ ਹੁਣ ਜਾਣਕਾਰੀਆਂ ਨੇ ਪੁਲਿਸ ਇਕੱਠੀ ਕਰ ਰਹੀ ਹੈ। ਤਾਂ ਪੁਲਿਸ ਦਾ ਇਹ ਕਹਿਣਾ ਹੈ ਕਿ ਇਸ ਦੇ ਲਿੰਕ ਖੰਗਾਲੇ ਜਾ ਰਹੇ ਨੇ, Call Detail ਖੰਗਾਲੀ ਜਾ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਖੁਲਾਸਾ ਹੋ ਸਕਦਾ ਹੈ।
ਅੱਜ ਇਹਨੂੰ ਆਕਾਸ਼ ਸਿੰਘ ਨੂੰ ਦੁਬਾਰਾ ਕੋਰਟ ਪੇਸ਼ ਕੀਤਾ ਗਿਆ ਸੀ ਤੇ ਮਾਨਯੋਗ ਜੱਜ ਸਾਹਿਬ ਨੇ ਇਹਦਾ 5 ਦਿਨ ਦਾ ਹੋਰ ਪੁਲਿਸ ਰਿਮਾਂਡ ਸਾਨੂੰ ਦਿੱਤਾ।
ਤਾਂ ਸਰ, ਕਾਰਨ ਕੀ ਰਿਹਾ ਜੀ, ਕਿਉਂ ਇਹਦੇ ਵੱਲੋਂ ਇਹ ਕੰਮ ਕੀਤਾ ਗਿਆ ਜੀ ਇੱਥੇ ਆ ਕੇ?
ਤੇ ਇਸ ਦੇ ਨਾਲ ਕੋਈ ਸਾਥੀ ਜੀ?
ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ, ਇਨਵੈਸਟੀਗੇਸ਼ਨ ਕਰ ਰਹੇ ਹਾਂ ਅਸੀਂ, ਸਾਰਾ ਰਿਵੀਲ ਕੀਤਾ ਜਾਊਗਾ।
ਇਸ ਦੇ ਨਾਲ ਕਿਸੇ ਹੋਰ ਨੂੰ ਵੀ ਗ੍ਰਿਫਤਾਰ ਕੀਤਾ ਜੀ ਹੁਣ ਤੱਕ?
ਹਾਲੇ ਚੱਲ ਰਹੀ ਜੀ, part of investigation ਤੁਹਾਨੂੰ ਪਹਿਲੇ ਕਿਹਾ।
sir, mobile ਫੋਨ ਤੇ ਪਤਾ ਲੱਗਾ ਜੀ ਕਿਹਦੇ ਨਾਲ ਗੱਲਬਾਤ ਇਹਦੀ ਹੋਈ ਆ ਜੀ ਪਹਿਲਾਂ?
ਇਹਦੇ ਸਾਰੇ ਮੋਬਾਈਲ ਦੀ ਫੋਰੈਂਸਿਕ ਕੀਤੀ ਜਾ ਰਹੀ ਹੈ ਜੀ, ਸੀਡੀਆਰ ਲਈ ਜਾ ਰਹੀ ਹੈ। ਫੋਰੈਂਸਿਕ ਜਾਂਚ ਕਰਨ ਤੋਂ ਬਾਅਦ ਸਾਰਾ ਅਸੀਂ ਚੈਪਟਰ ਤੇ ਲਿਆ ਰਹੇ ਹਾਂ।
ਜਸਪਾਲ ਜੀ ਦੇ ਪਰਿਵਾਰ ਨੂੰ ਬੁਲਾਇਆ ਪੁੱਛਗਿੱਛ ਵਾਸਤੇ?
ਅਸੀਂ ਸਾਰਿਆਂ ਨੂੰ, ਜਿਹਦੇ ਨਾਲ ਵੀ ਇਹਦਾ ਕੰਟੈਕਟ ਹੈ ਜੀ, ਸਾਰਿਆਂ ਨੂੰ ਅਸੀਂ ਸ਼ਾਮ ਪੜਤਾਲ ਕਰਾਂਗੇ।
ਦੁਬਈ ਕਨੈਕਸ਼ਨ ਜਾਂਚ ਹੋ ਰਹੀ ਹੈ ਜਸਪਾਲ ਜੀ।
ਇਹਦਾ ਜਿਹਦੇ ਨਾਲ ਵੀ ਕੋਈ ਕੰਟੈਕਟ ਹੋਊਗਾ, ਸਾਰਿਆਂ ਦੀ ਜਾਂਚ ਹੋਊਗੀ ਜੀ।
ਸਭ ਦਾ ਇਹ ਸਵਾਲ ਹੈ, ਕਾਰਨ ਕੀ ਰਿਹਾ ਹੈ?
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਹੈਰੀਟੇਜ ਸਟਰੀਟ ਦੀ ਤਸਵੀਰ ਵੀ ਸਾਹਮਣੇ ਆਈ, ਉਹਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਬੈਗ ਦੇ ਵਿੱਚੋਂ ਸਾਰਾ ਸਮਾਨ ਕੱਢ ਕੇ ਇਹਦੇ ਵੱਲੋਂ ਇਹ ਕੰਮ ਕੀਤਾ ਗਿਆ ਜੀ।
ਇਹ ਤਫਤੀਸ਼ ਜਾਰੀ ਹੈ ਜੀ, ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ।
ਸਰ, ਕਾਰਨ ਪਤਾ ਲੱਗਿਆ, ਕਾਰਨ ਦਾ ਕੁਝ?
ਜੀ, ਮੈਂ ਆਪਣੇ ਕਮਿਊਨਿਟੀ ਦੇ ਵੱਲੋਂ ਪੇਸ਼ ਹੋਇਆ ਜੀ। ਉਹਦੇ ਵਿੱਚ ਇਹ ਬੰਦੇ ਦਾ ਪਤਾ ਲੱਗਾ ਵੀ ਇੱਕ ਬੰਦੇ ਨੇ ਜੋ ਕੁਛ ਸਮਾਨ ਲਿਆਂਦਾ ਕਿੱਥੋਂ, ਹਾਲੇ ਦੀ ਜਿਹੜੀ ਤਹਿਕੀਕਾਤ ਕਰਨ ਵਾਲੀ ਬਾਕੀ ਹੈ। ਔਰ ਪਤਾ ਲੱਗਾ ਵੀ ਇਹ ਬੰਦੇ ਜਿਹੜੇ ਸੰਬੰਧ ਹੈਗੇ ਦੁਬਈ ਤੋਂ ਹੈਗੇ ਆ, ਦੁਬਈ ਤੋਂ ਆਇਆ ਔਰ ਉੱਥੋਂ ਦਾ ਬ੍ਰੇਨ ਵਾਸ਼ ਕਰਕੇ ਭੇਜਿਆ ਗਿਆ।
ਤਾਂ ਪੁਲਿਸ ਦੇ ਵੱਲੋਂ ਕੀ ਗੱਲਬਾਤ ਕੀਤੀ ਗਈ ਹੈ ਜੀ ਉੱਥੇ ਅੱਜ?
ਪੁਲਿਸ ਵੱਲੋਂ ਅੱਜ ਇਹ ਗੱਲਬਾਤ ਕੀਤੀ ਗਈ ਹੈ ਵੀ ਅਸੀਂ ਜਿਹੜਾ ਇਹਦੇ ਵਿੱਚ ਕੋਲੋਂ ਇਹਨੇ ਕਿਹਾ ਵੀ ਮੇਰੇ ਕੋਲ ਇੱਕ ਹੋਰ ਝੰਡਾ ਹੈਗਾ, ਉਹ ਇੱਕ ਉਹ ਬਰਾਮਦ ਕਰਨਾ, ਜਿਹੜਾ ਕਹਿੰਦਾ ਕਿ ਮੈਂ ਸਾੜਨਾ ਵਾ, ਇੱਕ ਉਹ ਬਰਾਮਦ ਕਰਨਾ, ਦੂਸਰਾ ਇਹਦੇ ਜਿਹੜੇ ਲਿੰਕ ਕਿੱਥੋਂ ਕਿੱਥੇ ਤੱਕ ਫੈਲੇ ਹੋਏ ਉਹ ਪਤਾ ਕਰਨਾ।
ਸਰ, ਪਤਾ ਲੱਗਾ ਝੰਡਾ ਕਿੱਥੋਂ ਲੈ ਕੇ ਆਇਆ ਜੀ ਇਹ?
ਇਹ ਨਹੀਂ ਇਹਨੇ ਦੱਸਿਆ ਝੰਡਾ ਕਿੱਥੋਂ ਲੈ ਕੇ ਆਇਆ। ਇੱਕ ਨੇ ਇਹ ਦੱਸਿਆ ਕਿ ਮੈਂ ਹਾਲੇ ਇੱਕ ਝੰਡਾ ਜਿਹੜਾ ਹੋਰ ਹਾਲੇ ਛੁਪਾਇਆ ਕੇ ਰੱਖਿਆ ਹੈ, ਮੈਂ ਉਹ ਬਰਾਮਦ ਕਰਾਵਾਂਗਾ।
ਹੂੰ ਹੂੰ ਇਸੇ ਕਰਕੇ
ਉਹ ਕਿੱਥੇ ਸਾੜਨਾ ਸੀ, ਇਹਨੇ ਦੱਸਿਆ ਕੁਝ ਕਿੱਥੇ ਸਾੜਨਾ ਸੀ?
ਉਹ ਕਹਿੰਦਾ ਜੀ ਮੈਂ ਬਠਿੰਡੇ ਸਾੜਨਾ ਜਾ।
ਅੱਛਾ ਸਰ, ਇਹਨੇ ਕੋਈ ਦੱਸਿਆ ਕਿ ਇਹਦੇ ਪਿੱਛੇ ਗਾਈਡਲਾਈਨ ਕੌਣ ਹੈ?
ਨਹੀਂ, ਹਾਲੇ ਨਹੀਂ ਉਹ ਦੱਸ ਰਿਹਾ।
ਅੱਛਾ।
ਹਾਲੇ ਇਹਦਾ ਜਿਹੜਾ ਟੈਲੀਫੋਨ ਦੀ
ਰਿਮਾਂਡ 5 ਦਿਨ ਦਾ ਮਿਲਿਆ?
ਕਿੰਨੇ ਕੁ ਨੌਜਵਾਨ ਪਤਾ ਲੱਗਾ ਕਿ ਕਿਹਦੇ ਨਾਲ ਗੱਲਬਾਤ ਕਰਕੇ ਆਇਆ ਜੀ ਇਹ?
ਨਹੀਂ, ਉਹ ਤੁਹਾਨੂੰ ਦੱਸਿਆ ਨਾ ਵੀ ਹਾਲੇ ਸਿਰਫ ਉਹਦੀ ਡਿਟੇਲ ਕਢਵਾਈ ਹੈ, ਹੁਣ ਉਹਦੇ ਲਿੰਕ ਪਤਾ ਕਰਾਂਗੇ ਕਿੱਥੇ ਕਿੱਥੇ
ਪੁਲਿਸ ਦੇ ਵੱਲੋਂ ਹੋਰ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਨੇ ਹਾਲ ਗੇਟ ਦੇ, ਕਿਉਂਕਿ ਬਹੁਤ ਲੰਬਾ ਜਿਹੜਾ ਚੱਲ ਕੇ ਆਇਆ ਜੀ ਇਹ।
ਪੁਲਿਸ ਨੂੰ ਅਸੀਂ ਇਹ ਕਿਹਾ ਵੀ ਜਿੱਥੋਂ ਤੱਕ ਇਹ ਬੱਸ ਅੱਡੇ ਤੋਂ ਜਦੋਂ ਸਿੱਧਾ ਆਇਆ, ਬੱਸ ਅੱਡੇ ਤੱਕ ਉਹਨਾਂ ਦੇ ਕੈਮਰੇ ਚੈੱਕ ਕਰੋ ਤਾਂ ਕਿ ਪਤਾ ਚੱਲੇ ਵੀ ਇਹਨਾਂ ਨੇ ਜਿਹੜੀਆਂ ਚੀਜ਼ਾਂ ਕਿੱਥੋਂ ਕਿੱਥੋਂ ਲਿੱਤੀਆਂ, ਕਿਉਂਕਿ
ਤੇ ਨਾਲ ਨਾਲ ਇਹਦੇ ਕੌਣ ਕੌਣ ਸੀ?
ਫਿਲਹਾਲ ਤਾਂ ਹਾਲੇ ਇਕੱਲਾ ਸੀ, ਉਹਦਾ ਸਾਹਮਣੇ ਨਜ਼ਰ ਆਇਆ, ਬਾਕੀ ਹੋਰ ਕਿਹਦਾ ਹਾਲੇ ਕੁਛ ਨਜ਼ਰ ਨਹੀਂ ਆ ਰਿਹਾ, ਲੇਕਿਨ ਉਹ
ਕਾਰਨ ਪਤਾ ਲੱਗਿਆ? ਕਾਰਨ ਸਭ ਪੁੱਛ ਰਹੇ ਨੇ, ਕਾਰਨ ਕੀ ਰਿਹਾ ਹੋਏਗਾ ਇਹਦਾ?
ਕਾਰਨ ਦੇਖੋ ਜੀ, ਤੁਹਾਨੂੰ ਦੱਸ ਰਿਹਾ ਵੀ ਇਹ ਦੁਬਈ ਤੋਂ ਆਇਆ ਤਾਂ ਬ੍ਰੇਨ ਵਾਸ਼ ਕਰਕੇ ਗਿਆ ਭੇਜਿਆ ਗਿਆ ਵੀ ਸਿਰਫ
ਬੰਦੇ ਨੇ ਕੀਤਾ ਕੋਈ, ਉਹਦਾ ਪਤਾ ਲੱਗਾ?
ਇਹ ਚੀਜ਼ ਦਾ ਹਾਲੇ ਕੋਈ ਨਹੀਂ ਪਤਾ ਚੱਲ ਰਿਹਾ।
ਆਪਣਾ ਨਾਮ ਦੱਸ ਦਿਓ ਸਰ।
ਮੇਰਾ ਨਾਮ ਜੀ ਅਨਿਲ ਕੁਮਾਰ ਚੀਮਾ, ਐਡਵੋਕੇਟ।
ਓਕੇ ਜੀ।